ਕਿੱਥੇ ਜਾਣਾ ਤੂੰ? ਕਿੱਥੇ ਜਾਣਾ ਤੂੰ? ਹੈਂ, ਤੁਸੀਂ ਕਿੱਥੋਂ ਆਉਂਦੇ ਆ?
ਮੈਂ ਸਮਾਨ ਲੈਣ ਗਿਆ।
ਅੱਛਾ, ਠੀਕ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਵਧੀਆ, ਠੀਕ ਠਾਕ, ਚੜ੍ਹਦੀ ਕਲਾ। ਅਸੀਂ ਨਾ ਆਪਣਾ ਪਿਛਲਾ ਵਲੌਗ ਬਣਾਇਆ ਸੀ, ਗਏ ਸੀਗੇ ਅਸੀਂ ਪ੍ਰੋਗਰਾਮ ਤੇ ਅਮਨ ਭਾਬੀ ਕੇ ਉੱਥੇ, ਤੇ ਉਹਦੇ 'ਚ ਨਾ ਕਾਫੀ ਸਵਾਲ ਆਏ ਸੀਗੇ। ਇੱਕ ਸਵਾਲ ਬੜਾ ਕਾਮਨ ਸੀਗਾ ਜਿਹੜਾ
ਹਾਂ, ਜ਼ਿਆਦਾ ਹੀ ਆਉਂਦਾ ਵਾ।
ਪਹਿਲਾਂ ਵੀ ਆਉਂਦਾ ਤੇ ਹੁਣ ਵੀ ਆਉਂਦਾ।
ਅੱਗੇ ਵੀ ਦੱਸ ਚੁੱਕੇ ਆ, ਪਰ ਫਿਰ ਵੀ ਭੈਣ ਭਰਾ ਹਟਦੇ ਨੀ ਫਿਰ।
ਲਾਈਵ ਦੇ ਵਿੱਚ ਲਾਈਵ ਦੇ ਵਿੱਚ ਅੱਗੇ ਵੀ ਦੱਸਿਆ ਸੀ।
ਹਾਂ।
ਮੈਂ ਵੈਸੇ ਵੀ ਸੋਚਦਾ ਸੀ ਵੀ ਕੁਐਸਚਨ ਆਨਸਰ ਜਿਹੜੇ ਆ ਉਹ ਲਾਈਵ ਦੇ ਵਿੱਚ ਹੀ ਕਰਿਆ ਕਰੀਏ, ਹਨਾ?
ਹਾਂ, ਨਾਲੇ ਮਤਲਬ ਇਹ ਜਿਹੜਾ ਅਮਨ ਦਾ ਨਾਂ ਆਉਣ ਵਾਲਾ ਵੀਡੀਓ ਵਿੱਚ ਚੱਕਰ ਆ ਨਾ, ਉਹ ਅਮਨ ਆਪਣੀ ਮਰਜ਼ੀ ਨਾਲ ਨਹੀਂ ਆਉਂਦੀ।
ਤੇ ਸਵਾ ਹੂੰ
ਮਤਲਬ ਉਹਨੂੰ ਉਹ ਅਨਕੰਫਰਟੇਬਲ ਆਪਣੇ ਆਪ ਨੂੰ ਮਹਿਸੂਸ ਕਰਦੀ, ਉਹ ਨਹੀਂ ਆਉਣਾ ਚਾਹੁੰਦੀ ਵਿੱਚ।
ਨਹੀਂ ਹੁਣ ਇਦਾਂ ਇਦਾਂ ਇਹ ਨਹੀਂ ਹੈ, ਇਹਦਾ ਮਤਲਬ ਇਹ ਨਹੀਂ ਹੈ ਕਿ ਸਾਡੇ ਨਾਲ ਲੜੀ ਆ ਜਾਂ ਸਾਡੇ ਨਾਲ ਕੋਈ ਪ੍ਰੋਬਲਮ ਆ।
ਹਾਂ, ਜਾਂ ਕੋਈ ਗੱਲ ਵਾ ਵੀ। ਹਾਂ, ਮਤਲਬ ਸਾਰਿਆਂ ਨੂੰ ਸਾਰਿਆਂ ਨੂੰ ਕੀ ਲੱਗਦਾ ਉਹ ਸਾਨੂੰ ਨਹੀਂ ਪਤਾ, ਪਰ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ।
ਅਸੀਂ ਸਾਰੀਆਂ ਥਾਵਾਂ ਤੇ ਆਈਦਾ ਜਾਈਦਾ। ਹੂੰ ਪਤਾ ਕੀ ਹੈ, ਕਿਉਂਕਿ ਇੱਕ ਦੋ ਮੈਂ ਕਮੈਂਟ ਇਹ ਵੀ ਪੜ੍ਹਿਆ ਕਿ ਕਿਸੇ ਨੇ ਕਮੈਂਟ ਕੀਤਾ ਕਿ ਅਮਨ ਕੰਮ ਨਹੀਂ ਕਰਦੀ, ਸਾਰਾ ਮੰਮੀ ਕੰਮ ਕਰਦੀ।
ਉਹ ਵੈਸੇ ਹੀ।
ਉਹ ਜਦੋਂ ਵੀਡੀਓ ਬਣਾਉਣ ਦੇ ਨੇ, ਜੋ ਜਿਹੜੀ ਤੁਸੀਂ ਵੀਡੀਓ 'ਚ ਕੰਮ ਵੇਖਦੇ ਆ, ਉਹ ਬੇਸਿਕਲੀ ਸਿੰਪਲ ਜੀ ਗੱਲ ਆ ਕਿ ਜੇ ਵੀਡੀਓ 'ਚ ਨਹੀਂ ਉਹ ਭਾਬੀ ਆਉਣ ਡਈ ਤਾਂ ਫਿਰ ਵੀਡੀਓ ਦੇ ਵਿੱਚ ਕੰਮ ਵੀ ਕਿੱਦਾਂ ਕਰੂਗੀ? ਇਹ ਤਾਂ ਇੱਕ ਸਿੰਪਲ ਜਿਹਾ ਹੀ ਸਵਾਲ ਵਾ, ਸਿੰਪਲ ਜਿਹਾ ਹੀ ਜਵਾਬ ਵਾ, ਹਨਾ?
ਹਾਂ ਹਾਂ, ਕੰਮ ਕਰਦੀ ਆ।
ਤੇ ਬਾਕੀ ਇਦਾਂ ਦੀ ਕੋਈ ਗੱਲ ਨਹੀਂ, ਕੰਮ ਤੇ ਸਾਰਾ ਕਰਦੀ ਆ ਭਾਬੀ ਘਰ ਦੇ ਵਿੱਚ, ਕੰਮ ਤੇ ਸਾਰਿਆਂ ਨੂੰ ਕਰਨੇ ਪੈਂਦੇ ਆ ਜਦੋਂ ਘਰ 'ਚ ਰਹੀਏ। ਤੇ ਇੱਕ ਸਵਾਲ ਹੋਰ ਸੀ ਮੰਮੀ, ਤੇਰੇ ਸੂਟ ਦਾ ਬੜਾ ਸਵਾਲ ਆਇਆ ਵੀ ਤੇ ਆਂਟੀ ਜੀ ਨੇ ਸੂਟ ਕਿੱਥੋਂ ਬਣਾਇਆ ਵਾ?
ਹੂੰ। ਹਾਂ,
ਫੇਮਸ ਹੋਈ ਪਈ ਸੂਟਾਂ ਪਿੱਛੇ ਮੰਮੀ ਐ। ਕਿੱਥੋਂ ਬਣਾਇਆ ਦੱਸੋ?
ਸੂਟ ਬਣਾਇਆ ਵਾ, ਉਹ ਤੇ ਬੁਟੀਕ ਹੀ ਬੰਦ ਹੋ ਗਈ ਹੁਣ।
ਬੁਟੀਕ ਤੋਂ ਬਣਾਇਆ ਹੈਗਾ ਸੂਟ ਤੇ ਬੁਟੀਕ ਬੰਦ ਹੋ ਗਈ ਆ।
ਖਡੂਰ ਸਾਹਿਬ।
ਖਡੂਰ ਸਾਹਿਬ ਗੋਪੀ ਦੀ ਬੁਟੀਕ ਤੋਂ ਬਣਾਇਆ ਹੈ।
ਗੋਪੀ ਦੀ ਬੁਟੀਕ ਤੋਂ ਬਣਾਇਆ, ਫੈਸ਼ਨ ਬੁਟੀਕ ਕਿ ਕੀ ਨਾਂ ਉਹਦੀ ਬੁਟੀਕ ਦਾ ਪਤਾ ਨੀ, ਮੈਨੂੰ ਲੱਗਦਾ ਸ਼ਾਇਦ ਬੰਦ ਕਰਤੀ ਉਹਨੇ ਹੁਣ।
ਖੈਰਾ ਬੁਟੀਕ।
ਖੈਰਾ ਨਹੀਂ?
ਖਹਿਰਾ ਬੁਟੀਕ, ਖਹਿਰਾ ਬੁਟੀਕ ਆਹੋ।
ਅੱਛਾ, ਖੈਰਾ ਬੁਟੀਕ।
ਇੱਧਰ ਵੇਖੀ ਓਏ।
ਤੇ
ਹਾਂ, ਖਹਿਰਾ ਬੁਟੀਕ।
ਡੈਡੀ ਨੂੰ ਤੇ ਬਸ ਜਿੱਦਣ ਅਸੀਂ ਆ ਕੁੱਤਾ ਲਿਆਂਦਾ ਸੀ ਤੇ ਡੈਡੀ ਹੱਥ ਨਹੀਂ ਲਾਉਂਦੇ ਇਹਨੂੰ, ਤੇ ਹੁਣ ਡੈਡੀ ਦੀ ਗੋਦੀ 'ਚ ਹੀ ਰਹਿੰਦਾ ਏ।
ਆਹੋ।
ਆਓ ਵੇ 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 ਕੀ ਕਰਦਾ
ਹਾਂ, ਕੀ ਆ?
ਹੈ? ਕੀ ਆ ਡੈਡੀ ਇਹ 'ਚ?
ਖੀਰੇ ਆ।
ਖੀਰਿਆਂ ਦਾ, ਖੀਰਿਆਂ ਦਾ ਵੈਰੀ ਉਹ।
ਇਹਨੇ ਥੱਲੇ ਵੜ ਕੇ ਕੇਰ ਦੇਣੇ ਜੇ ਸਾਰੇ।
ਤੇ ਬਾਕੀ ਨਾ ਸੂਟ ਤੇ ਚਲੋ ਸੂਟ ਹੀ ਪੁੱਛੀ ਜਾਂਦੇ, ਇੱਕੋ ਸਵਾਲ ਹੁੰਦਾ ਸੂਟਾਂ ਦਾ ਹੀ ਬੀਬੀਆਂ ਦਾ। ਬਾਕੀ ਸਾਡੇ ਘਰ 'ਚ ਨਾ ਕੰਮ ਚੱਲਣ ਡਿਆ ਵਾ ਲੱਕੜ ਦਾ, ਸਾਡੀ ਗਲੀ ਵੀ ਬਣ ਡਈ ਆ, ਗਲੀ ਵੀ ਅੱਜ ਬਹੁਤ ਬਿਜੀ ਕੰਮ ਹੁਣ, ਤਾਈਓ ਵਲੌਗ ਵੀ ਨਹੀਂ ਤਾਈਓ ਬਣਾ ਪਾਏ ਕਿਉਂਕਿ ਕਿਤੇ ਜਾ ਨਹੀਂ ਪਾਏ।
ਬਹੁਤ ਬਿਜੀ ਆ ਅਸੀਂ। ਹਾਂ
ਹੁਣ ਉਦਾਂ ਅਸੀਂ ਅਗਲਾ ਵਲੌਗ ਜਿਹੜਾ ਇੱਥੋਂ ਹੋਊਗਾ, ਅਸੀਂ ਅੰਮ੍ਰਿਤਸਰ ਜਾਣਾ ਨਾ, ਆਪਾਂ ਅੰਮ੍ਰਿਤਸਰ ਜਾਣਾ ਵਾ ਇੱਕ ਤੇ ਆਪਾਂ ਜਾਣਾ ਵਾ ਹਾਲ ਗੇਟ, ਉੱਥੋਂ ਲਾਈਟਾਂ ਲੂਟਾਂ ਖਰੀਦ ਕੇ ਲਿਆਉਣੀਆਂ, ਉਹ ਵੇਖ ਕੇ ਆਵਾਂਗੇ ਕਿੱਦਾਂ ਦੀਆਂ, ਕਿਉਂਕਿ ਰੂਮ ਤਿਆਰ ਕਰਨੇ ਆ ਤੇ ਰੂਮ ਦੇ ਵਿੱਚ ਜੋ ਜੋ ਵੀ ਡੈਕੋਰੇਸ਼ਨ ਦਾ ਸਮਾਨ ਲੱਗਣਾ ਉਹ ਲੈ ਕੇ ਆਉਣਾ ਵਾ, ਤੇ ਉਹਦੇ ਲਈ ਜਾਣਾ।
ਹਾਂ,
ਤੇ ਫੇਰ ਸੂਟ ਤੇ ਤੁਸੀਂ ਵੇਖੇ ਆ, ਉਹ ਵੀ ਸੂਟ ਵੀ ਫੜਨ ਜਾਣਾ। ਸੂਟ ਤੇ ਹਰ ਇੱਕ ਗੇੜੇ 'ਚ ਹੁੰਦਾ ਹੁੰਦਾ ਬੀਬੀਆਂ ਦਾ। ਤੇ ਉਹ
ਉਹ ਹੀ ਨਹੀਂ ਆਉਣ ਡਿਆ ਭਰਾਵਾ ਸੂਟ।
ਜਿਹੜੇ ਪਹਿਲਾਂ ਦਿੱਤੇ ਉਹ ਹੀ ਨਹੀਂ ਮਿਲਣ ਡਏ ਹਲੇ ਤੱਕਰ, ਹੋਰ ਗਾੜੀ ਕਿਹੜੇ ਹਲੇ ਦੇ ਦਿੱਤੇ ਨਹੀਂ ਹਲੇ ਕੋਈ ਵੀ ਗਾੜੀ, ਪਹਿਲੇ ਹੀ ਨਹੀਂ ਮਿਲਣ ਡਏ ਹਲੇ।
ਸੂਟਾਂ ਦਾ। ਇੱਕ ਨੇ ਇੱਕ ਨੇ ਮੈਨੂੰ ਮੈਸੇਜ ਕੀਤਾ, ਜੋ ਕਮੈਂਟ ਕੀਤਾ, ਲੱਗਦਾ ਜੋਤੀ ਵੀਰ ਦਾ ਵਿਆਹ ਵਾ ਜਿਹੜਾ ਕਮਰਾ ਤਿਆਰ ਕਰਾਉਣ ਡੇ ਆ।
ਹਾਂ, ਜ਼ੋਰ ਸ਼ੋਰ ਤੇ ਇਦਾਂ ਹੀ ਆ ਵੀ ਜਿੱਦਾਂ ਵਿਆਹ ਹੁੰਦਾ, ਪਰ ਫਿਲਹਾਲ ਵਿਆਹ ਨਹੀਂ ਹੈਗਾ ਹਲੇ, ਵਿਆਹ ਰੁਕ ਕੇ ਆ।
ਹਾਲੇ ਨਹੀਂ ਵਿਆਹ ਹੈਗਾ।
ਤੇ ਕਮਰੇ ਤਿਆਰ ਕਰਾਉਣ ਵਾਲੇ ਸੀ ਹਲੇ, ਤੇ ਫਿਰ ਅਸੀਂ ਸੋਚਿਆ ਚਲੋ ਇੱਕ ਇੱਕ ਕਰਕੇ ਕਰਾਈਏ, ਫਿਰ ਇਕੱਠਾ ਨਹੀਂ ਕੰਮ ਕਰਵਾਇਆ ਜਾਂਦਾ, ਖਰਚੇ ਦਾ ਵੀ ਸੂਤਰ ਵੇਖਣਾ ਪੈਂਦਾ ਸਾਰਾ ਕੁਛ।
ਆਹੋ, ਬਾਕੀ ਉਦਾਂ ਅਸੀਂ ਸੋਚਿਆ ਸੀ ਕਿ ਅੱਜ ਲਾਈਵ ਹੋਵਾਂਗੇ, ਪਰ ਮੈਨੂੰ ਲੱਗਦਾ ਲਾਈਵ ਹੋਇਆ ਨਹੀਂ ਜਾਣਾ।
ਹਾਂ,
ਇੱਕ ਤੇ ਮੈਂ ਤੁਹਾਨੂੰ ਇਨਫੋਰਮ ਨਹੀਂ ਕਰ ਪਾਇਆ, ਸ਼ਾਮਾਂ ਪੈ ਗਈਆਂ ਵੀ ਸ਼ਾਮਾਂ ਨੂੰ ਲਾਈਵ ਹੋਈਦਾ।
ਤੇ ਨਾਲੇ ਗੈਸਟ ਆਏ ਆ।
ਪਰ ਨਾਲੇ ਗੈਸਟ ਵੀ ਆਏ ਆ ਘਰੇ, ਗਲੀ ਦਾ ਵੀ ਆਡੀ ਦਾ ਕੰਮ ਚੱਲਣ ਡਿਆ। ਮੈਂ ਗਲੀ ਵਿਖਾਉਣਾ, ਗਲੀ ਬਣਨ ਡਈ ਆ ਪਿੱਛੇ ਤੱਕ ਸਾਰਾ। ਆ ਇੰਟਰਲੌਕ ਟਾਇਲ ਲੱਗਣ ਡਈ ਆ। कितना देर लगेगा अभी इसको बनने को? कितने दिन लगाओगे बनाने को? अभी लगा दोगे एक दो दिन में? हाँ, आपने आज सुबह से इतना लगा दिया, आधा ही रह गया बाकी। बाकी तो बाकी वो पीछे नाली का लगाना है, वो जरूर लगाना क्योंकि फिर दीवार खराब हो जाएगा पीछे से सारा। ये वो तो देगा ही, पैसे के पैसे के बिना थोड़ी ना बनता है <laughs> बाबू भैया, पैसे के बिना क्या होता है? ये भी पैसे के साथ ही हो रहा है। ठीक है, इसको ये यही यूज हो जाएगा उधर तो, है ना? ये वाला यूज हो जाएगा उधर। ਇਹ ਨਾ ਸਾਡੀ ਗਲੀ ਇੱਥੋਂ ਇੱਕ ਇੱਕ ਫੁੱਟ ਨੀਵੀਂ ਸੀ ਤੇ ਪਿੱਛੋਂ ਸਾਡਾ ਘਰ ਉੱਚਾ ਸੀ। ਆਹ ਘਰ ਵੀ ਮਾਮੇ ਦਾ ਘਰ, ਇਹ ਵੀ ਉੱਚਾ ਸੀ, ਤੇ ਇਹਦਾ ਕਰਕੇ ਇਹ ਗਲੀ ਉੱਚੀ ਕਰਨ ਵਾਲੀ। ਤੇ ਚੱਲ ਹੁਣ ਹੁਣ ਕੰਮ ਤੇ ਚੱਲ ਪੰਚਾਇਤ ਹੀ ਕਰਾਉਣ ਡਈ ਆ, ਪਰ ਇਹ ਕਰਾਉਣ ਵਾਲਾ ਹੈ ਕਾਫੀ। ਇੰਨਾ ਇੰਨਾ ਫਰਕ ਸੀ, ਜਿੰਨੀਆਂ ਨਾਲੀ ਨੀਵੀਂ ਆ ਨਾ, ਇੰਨਾ ਇੱਕ ਡੇਢ ਫੁੱਟ ਦਾ ਫਰਕ ਸੀਗਾ। ਹਾਂਜੀ, ਮਾਈ ਮਿਸਟੇਕ। ਮੰਮੀ ਨੂੰ ਕਿੱਡਾ ਦੁੱਖ ਲੱਗਾ, ਮੰਮੀ ਦਾ ਵੀਰ ਜੀ ਕਰਾਉਣ ਡਿਆ ਨਾ, ਪੰਚਾਇਤ ਨਹੀਂ ਕਰਾਉਣ ਡਈ, ਮੰਮੀ ਦਾ ਮੰਮੀ ਦਾ ਵੀਰ ਕਰਾਉਣ।
ਆਹੋ, ਆਪੇ ਕਰਾਉਣ ਡਏ ਆ ਮੇਰਾ ਭਰਾ।
ਮੈਨੂੰ ਥੋੜੀ ਪਤਾ ਸੀ, ਹੁਣ ਮੈਨੂੰ ਲੱਗਾ ਉਹਨਾਂ ਨੇ ਸਟਾਏ ਨਾ, ਉਹ ਕਰਾਉਣ ਡੇ ਆ।
ਨਹੀਂ ਭਾਜੀ ਕੋਨਾ ਲਵਾਉਣ ਡਿਆ ਵਾ।
ਅੱਛਾ, ਮੰਮੀ ਦੇ ਤਾਏ ਦਾ ਮੁੰਡਾ ਲਵਾਉਣ ਡਿਆ ਸਾਹਮਣੇ ਘਰ ਵਾਲਾ, ਤਾਂ ਕਰਕੇ।
ਆਹੋ ਆਹੋ, ਸੌਰੀ ਸ਼ਕਤੀਮਾਨ ਕਿਆ।
ਸੌਰੀ ਸ਼ਕਤੀਮਾਨ। ਕਿੱਡਾ ਗੁੱਸਾ ਉੱਥੋਂ ਹੀ ਵਾਜਾਂ, ਮੈਂ ਵੀਡੀਓ ਮੈਨੂੰ ਵਿੱਚੇ ਵਾਜਾਂ ਮਾਰੀ ਜਾਂਦੀ, ਤਾਂ ਪੰਚਾਇਤ ਥੋੜੀ ਕਰਾਉਣ ਡਈ।
ਪੰਚਾਇਤ ਨਹੀਂ ਕਰਾਉਣ ਡਈ ਭਾਜੀ ਨੇ, ਉਹ ਕਹਿੰਦਾ ਸੀ ਜੋਦਾ ਕਿ ਲਵਾ ਦਈਏ, ਤੇ ਵੀਰ ਕਹਿੰਦਾ ਨਹੀਂ ਅਸੀਂ ਆਪੇ ਲਾ ਲਾਂਗੇ, ਤੇ ਫਿਰ ਵੀਰ ਨੇ ਡਾਏ ਆ।
ਅੱਛਾ ਅੱਛਾ, ਮੈਨੂੰ ਲੱਗਾ ਖਨੀ ਉਹਨਾਂ ਨੇ ਲਾਏ ਆ, ਮੈਂ ਤਾਈਓ ਆਖਾਂ।
ਹੂੰ।
ਤੇ ਫੇਰ ਤੇ ਕੋਈ ਨਹੀਂ, ਉਹ ਮੈਂ ਇਹਨੂੰ ਕਹਿਣ ਨਾਲ ਹੀ ਪਿਛਲੇ ਬੰਨੇ ਇੱਟ ਲਾ, ਕਹਿੰਦਾ ਪੈਸਾ ਦੇ ਕੇ ਲਗਾ।
ਹਾਂ,
ਮੈਂ ਕਿਹਾ ਵੀ ਪੈਸਾ ਦੇ ਕੇ ਲਵਾਉਣ ਦੇ, ਪੈਸੇ ਦੇ ਦਾਂਗੇ ਤੈਨੂੰ ਦੱਸ।
ਕੌਣ ਆਂਦਾ?
ਉਹ ਜਿਹੜਾ ਲਾਉਣ ਡਿਆ ਵਾ,
ਉਹ ਤੇ ਲੱਗਣੀ ਹਲੇ, ਨਾਲ ਹੀ ਤੇ ਗਟਕਾ ਪੈਣਾ ਵਾ।
ਉਹ ਮੈਨੂੰ ਜਿੱਥੋਂ ਤੱਕ ਲੱਗਣ ਡਿਆ ਉਹ ਇਗਨੋਰ ਜਿਹਾ ਕਰਨ ਡਿਆ, ਉਹਨੂੰ ਵੇਖ ਲਿਓ ਇੱਕ ਵਾਰ। ਬਾਕੀ ਸਾਡਾ ਲੱਕੜ ਦਾ ਕੰਮ ਵੀ ਚੱਲਣ ਡਿਆ ਇੱਧਰ। ਆਹ ਪਤਾ ਨਹੀਂ ਹੁਣ ਕੀ ਬਣਾਇਆ ਵੀਰ ਨੇ, ਚੰਗਾਠ ਵਾ ਇਹ। ਅੱਛਾ, ਜਿਹੜੀ ਬਾਰੀ ਇੱਕ ਬਾਕੀ ਇੱਥੇ ਵੀਰ ਨੇ ਖਲਾਰਾ ਪਾਇਆ ਕਾਫੀ, ਇੱਧਰ ਰੱਖਿਆ ਸਮਾਨ। ਕਮਰਾ ਜਿਹੜਾ ਤਿਆਰ ਕਰਨ ਦੇ ਉਹ ਬਣ ਗਿਆ, ਉਹਦਾ ਹਾਫ ਕਤੇ ਬਣ ਗਿਆ ਵਾ। ਆਹ ਕਮਰਾ ਸਾਹਮਣੇ ਵਾਲਾ ਕਾਫੀ ਹੱਦ ਤੱਕ ਬਣ ਗਿਆ ਕਮਰਾ। ਤੇ ਇਧਰਲੀ ਸਾਈਡ ਕੰਧ ਲਓ। ਉਹ ਆਏ ਨਹੀਂ ਵੀਰ ਪੀ ਆਈ ਪੀ ਆਹ ਵਾਲੇ ਪੀ ਆਈ ਪੀ ਕੇ ਕੀ ਇਹ ਹੁੰਦਾ, ਕੀ ਹੁੰਦਾ?
ਨਹੀਂ, ਆਪਾਂ ਹੀ ਕਰਨਾ ਆਪਾਂ।
ਆਪ ਡੇ ਆ ਉਹ ਉਦੋਂ ਤੇ ਦੋ ਮੁੰਡੇ ਹੋਰ ਡੇ, ਉਹ ਤੁਹਾਡੇ ਸੀ?
ਉਹ ਨਾਲ ਦੇ ਉਹ ਛੁੱਟੀ ਕਰ ਗਏ।
ਆਹ ਮੁੰਡਾ ਲੱਕੜ ਵਾਲਾ, ਇਹ ਵਿਚਾਰੇ ਨੂੰ ਅਸੀਂ ਕਿੱਦਣ ਦਾ ਇੰਟਰੋਡਿਊਸ ਕਰਨਾ ਹੈਗਾ ਵੀਡੀਓ ਤੇ, ਹੁਣ ਉਹ ਟੰਮਣੇ ਤੇ ਚੜ੍ਹ ਕੇ ਬੈਠਾ, ਉਤੋਂ ਕਰਨਾ। ਇੱਥੇ ਬਣਾਉਣ ਡੇ ਆ ਰੂਮ, ਅੱਗੇ ਵੀ ਉਦਾਂ ਮੈਂ ਦੱਸਿਆ, ਉਹ ਕੰਧ ਦੇ ਨਾਲ ਬੈੱਡ ਬਣਨਾ ਵਾ, ਇੱਧਰ ਅਲਮਾਰੀ ਬਣਨੀ, ਇੱਥੇ ਡਰੈਸਿੰਗ ਟੇਬਲ ਤੇ ਇੱਥੇ ਬਣਨਾ ਵਾ ਆਪਣਾ ਟੀਵੀ ਵਾਲਾ ਜਗਾੜ। ਤੇ ਅੱਧਿਓਂ ਜ਼ਿਆਦਾ ਕੰਮ ਹੋ ਗਿਆ। ਮੇਨ ਤੇ ਛੱਤ ਦਾ ਹੀ, ਛੱਤ ਆਹ ਕਲਰ ਦੀ ਬਣ ਗਈ ਆ ਡੂਅਲ ਟੋਨ, ਤੇ ਹੁਣ ਛੱਤ ਕੰਧਾਂ ਰਹਿੰਦੀਆਂ ਵਾ, ਕੰਧਾਂ ਹੋ ਗਈਆਂ ਤੇ ਇੱਥੇ ਏਸੀ ਦਾ ਵੀ ਜੁਗਾੜ ਠਾਂ ਕਰ ਦੇਣਾ। ਜਿਹੜੀ ਚੰਗਾਠ ਬਾਹਰ ਪਈ ਆ ਉਹ ਇੱਥੇ ਲੱਗਣੀ ਆ। ਇੱਧਰਲੇ ਬੰਨੇ ਕੱਚ ਲਾਵਾਂਗੇ, ਇੱਧਰਲੇ ਬੰਨੇ ਲਾਵਾਂਗੇ ਆਪਾਂ ਉਹਦੇ 'ਚ ਬਾਰੀ। ਤੇ ਬਾਕੀ ਇਹ ਵੀਰ ਤੇ ਆ ਹੁਣ ਕਿੱਦਾਂ ਦਾ ਕੰਮ ਕਰਕੇ ਦਿੰਦਾ ਵਾ। ਅਸੀਂ ਤੇ ਵਧੀਆ ਵੇਖ ਕੇ ਲਾਇਆ ਵਾ, ਵੀਰ ਦਾ ਕੰਮ ਵੇਖਿਆ ਜੋ। ਤੇ ਬਾਕੀ ਵੇਹਨੇ ਆ ਕਿੱਦਾਂ ਦਾ ਕਰ।
ਪੱਖਾ ਨਹੀਂ ਲੈਂਦਾ।
ਪੱਖਾ ਕੋਈ ਨਹੀਂ ਲੈਵਾਂਗੇ, ਡਿਜ਼ਾਈਨ ਉਹਦੇ ਹਿਸਾਬ ਨਾਲ ਬਣਾਉਣਾ ਆਪਾਂ, ਪੱਖੇ ਦੇ ਹਿਸਾਬ ਨਾਲ।
ਮੈਂ ਨਾ ਕਿ ਉਹਦੀ ਰੋਡ ਆ ਜਾਂਦੀ ਨਾ, ਰੋਡ ਪੈ ਜਾਂਦੀ ਨਾ, ਜੋ ਬਹੁਤ ਵਧੀਆ ਹੋ ਜਾਣਾ ਕੰਮ।
ਅਸੀਂ ਕੱਲ ਨੂੰ ਜਾਣਾ ਅੰਮ੍ਰਿਤਸਰ, ਅਸੀਂ ਉਹ ਲਾਈਟਾਂ ਵੀ ਲਿਆਉਣੀਆਂ ਵਾ।
ਕੱਲ ਜਾਣਾ, ਮੰਗਵਾਓ।
ਲਾਈਟਾਂ ਮੈਨੂੰ ਦੱਸੋ ਕਿੱਦਾਂ ਦੀਆਂ ਲਈਏ ਹੈਂਗਿੰਗ?
ਲਾਈਟਾਂ ਵੀ ਵਧੀਆ ਫੈਂਸੀ ਲਾਈਟਾਂ ਲੈ ਕੇ ਆਇਓ।
ਹਾਂਜੀ
ਦੂਜੇ ਨੰਬਰ ਆਪਾਂ ਇਹ ਰੋਡ ਚੇਂਜ ਕਰ ਲਾਂਗੇ ਨਾ ਤੇ ਬਹੁਤ ਵਧੀਆ ਜੀ, ਕਿਉਂ ਹੁਣ ਆਪਾਂ ਮੁੜ ਕੇ ਡਿਜ਼ਾਈਨ ਦੇ ਘੇਰੇ ਘੇਰੇ ਵਾਲਿਆ ਗਿਆ ਤੇ ਹੁਣ ਰੋਡ ਚੇਂਜ ਕਰਨੀ ਔਖੀ ਹੋ ਜਾਣੀ ਹੈ।
ਹਾਂਜੀ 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 ਇਹ ਵੀ ਗੱਲ ਸਹੀ, ਫਿਰ ਉਹ ਅ, ਅ, ਭੰਨ ਤੋੜ ਕਰਨੀ ਪੈਣੀ, ਫਿਰ ਕੰਮ ਖਰਾਬ ਹੋ ਜਾਣਾ।
ਹਾਂ, ਆਪਾਂ ਤੋੜ ਕਰਨੀ ਪੈਣੀ ਆ। ਰੋਡ ਆਪਣੇ ਕੋਲ ਪੁਰਾਣੀ ਲੱਗ ਗਈ ਆ, ਇਹ ਵੀ ਆਪਾਂ ਨਵੀਂ ਕਰ ਦਈਏ ਤੇ ਪੱਖਾ ਵੀ ਵਧੀਆ ਲੈ ਆਇਓ, ਠੀਕ ਹੈ।
ਹੂੰ ਉਹ ਕੋਈ ਨਹੀਂ, ਵੇਖ ਲਾਂਗੇ ਸਵੇਰੇ। ਵਾਇਰਿੰਗ ਬੜੀ ਥਾਵਾਂ ਤੇ ਤੁਸੀਂ ਖਲਾਰੇ ਪਾਤੇ ਐ ਵਾਇਰਿੰਗ ਦੇ, ਕੰਧਾਂ ਸਾਰੀਆਂ ਹੀ ਭੰਨ ਘੱਤੀਆਂ।
ਲੈ ਇਹ ਆ ਵੀ ਬਹਾਨਾ ਪਿਆ ਸਾਰਾ ਕੁਛ।
ਅਸੀਂ ਨਾ ਕਲਰ ਡਿਸਾਈਡ ਕੀਤਾ ਸੀ ਤੇ ਕਲਰ ਬੜਾ ਔਖਾ ਡਿਸਾਈਡ ਹੋਇਆ ਸਾਡਾ। ਦੋ ਤਿੰਨ ਕਲਰਾਂ ਦੇ ਵਿੱਚ ਕਨਫਿਊਜ਼ ਹੋ ਗਏ। ਮੈਂ ਕਹਿੰਦਾ ਹੈਗਾ ਕਿ ਕਰੀਮ ਤੇ ਬਲੈਕ ਕਰੀਏ, ਤੇ ਮੰਮੀ ਬਸ ਮੰਮੀ ਸਾਡੀ ਨੂੰ ਰੰਗ ਹੀ ਆਹ ਪਸੰਦ ਆਉਂਦਾ, ਕਾਫੀ। ਇੱਕੋ ਰੰਗ ਪਸੰਦ ਆਇਆ ਤੇ ਕਹਿੰਦੇ ਬਣਾਉਣਾ ਹੀ ਕਾਫੀ ਰੰਗ ਵਾ। ਸਾਰੇ ਘਰ 'ਚ ਸਾਡੇ ਕਾਫੀ ਕਾਫੀ ਹੋਈ ਪਈ, ਉਹ ਅੰਦਰ ਵੀ ਕਾਫੀ, ਸੋਫੇ ਵੀ ਕਾਫੀ, ਉਧਰ ਵੀ ਪੂਰਾ ਘਰ ਹੀ ਕਾਫੀ ਕਰਤਾ ਵਾ।
ਸਭ ਹੀ।
ਚਲੋ ਕਰੋ ਤੁਸੀਂ ਕੰਮ, ਤੇ ਬਾਕੀ ਕੰਮ ਹੋਣ ਤੋਂ ਬਾਅਦ ਵੀਰ ਦਾ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਰੂਮ ਵਿਖਾਵਾਂਗੇ ਕਿੱਦਾਂ ਦਾ ਬਣਾਇਆ ਸਾਰਾ A to Z।
ਓਕੇ ਭਾਜੀ।
Mummy, ਜਿਹੜਾ ਜਿਹੜਾ ਮਤਲਬ ਰੰਗ ਦੀ ਸਿਲੈਕਸ਼ਨ ਵਾ, ਤੁਹਾਨੂੰ ਮਤਲਬ ਹੋਰ ਕੋਈ ਕੰਬੀਨੇਸ਼ਨ ਦਿਮਾਗ 'ਚ ਨਹੀਂ ਆਉਂਦਾ? ਮੈਂ ਉਹ ਗੱਲ ਭਾਜੀ ਨਾਲ ਵੀ ਅੱਗੇ ਕਰਨ ਡਿਆ ਵੀ ਕਾਫੀ ਕਰੀਮ, ਕਾਫੀ ਕਰੀਮ ਤੋਂ ਇਲਾਵਾ ਹੋਰ ਕੋਈ ਨਹੀਂ, ਮਤਲਬ ਕੰਟਰਾਸਟ ਨਹੀਂ ਬਣਦਾ ਤੁਹਾਡੇ ਕੋਲ ਕਮਰੇ ਦਾ ਕਿਸੇ ਦਾ?
ਨਹੀਂ, ਹੋਰ ਨੀਲਾ ਹੋ ਗਿਆ, ਲਾਲ ਹੋ ਗਿਆ, ਸੁਰਮੀ ਹੋ ਗਿਆ, ਇਹ ਚੀਜ਼ਾਂ ਥੋੜੀ ਸੋਹਣੀਆਂ ਲੱਗਣੀਆਂ।
ਨਹੀਂ, ਲਾਲ ਵੀ ਨਹੀਂ ਚੰਗਾ ਲੱਗਦਾ, ਨੀਲਾ ਵੀ ਨਹੀਂ, ਸੁਰਮੀ ਗ੍ਰੇ ਚੰਗਾ ਲੱਗਦਾ।
ਲਾਈਟ ਲਾਈਟ ਸਕਿਨ, ਲਾਈਟ ਕਾਫੀ, ਇਹ ਸੋਹਣੇ ਲੱਗਦੇ ਆ।
ਗ੍ਰੇ ਕਲਰ ਵੀ ਸੋਹਣਾ ਲੱਗਦਾ ਵਾ।
ਤੇ ਹੁਣ ਵੇਖ ਆਪਣੇ ਬੂਹੇ ਬਾਰੀਆਂ ਸਾਰੇ ਚੋਕਲੇਟੀ ਆ।
ਮੈਂ ਇਹ ਗੱਲ ਅੱਗੇ ਵੀ ਕਰਨ ਡਿਆ ਵੀ ਮੰਮੀ ਸਾਡੀ ਨੂੰ ਇੱਕ ਆਪਣਾ ਚਾਕਲੇਟੀ ਰੰਗ ਇੰਨਾ ਪਸੰਦ ਵਾ, ਟੈਲਾਂ ਵੀ ਘਰ 'ਚ ਚਾਕਲੇਟੀ, ਉਹ ਅੰਦਰ ਦਾ ਕੰਮ ਕੰਮ ਵੀ ਜਿਹੜਾ ਉਹ ਵੀ ਉਹ ਕਲਰ, ਹੁਣ ਇਹਦਾ ਵੀ ਕੰਮ ਉਹ ਕਲਰ ਤੇ ਸੋਫਿਆਂ ਦਾ ਰੰਗ ਵੀ ਉਹ ਕਲਰ, ਸੋਫਿਆਂ ਦਾ ਉਹ ਹੀ ਕਲਰ ਵਾ, ਪਰ
ਹਾਂ। ਹੂੰ। ਹਾਂ, ਸੋਫਿਆਂ ਤੇ ਮੈਂ ਨਹੀਂ ਕਿਹਾ।
ਉਹ ਕਹਿੰਦਾ ਰੱਬ ਰੱਬ ਸੋਭੀ ਹੋ ਗਿਆ ਵਾ।
ਰੱਬ ਸੱਬੀ ਹੋ ਗਿਆ ਵਾ।
ਪਰ ਸੋਫਿਆਂ ਦਾ ਰਲ ਗਿਆ ਆਪਣਾ ਸਾਰਾ ਸਿਸਟਮ ਜਿਹਾ।
ਉਹ ਕਹਿੰਦਾ ਥੋੜੀ ਕਿਹਾ ਉਹ ਪੈਨਲ ਦਾ ਵੀ ਰੱਬ ਸੋਭੀ ਰਲ ਗਿਆ, ਪੈਨਲ ਦਾ ਵੀ।
ਪੈਨ।
ਪੈਨਲ ਦਾ ਤੇ ਚੱਲ ਇਹ ਸੀ ਨਾ, ਫਿਰ ਉਹ ਅ, ਰਲਾ ਕੇ ਲਿਆਏ ਸੀਗੇ ਉਹਦਾ ਮਾੜਾ ਜਿਹਾ।
ਪਰ ਇਹ ਇਹ ਕਲਰ ਸੋਹਣਾ ਲੱਗਦਾ ਵਾ, ਇਹ ਕਲਰ ਦਾ ਸਨਮਾਈਕਾ ਵੀ ਸੋਹਣਾ ਲੱਗਣਾ।
ਆਹੋ ਨਹੀਂ ਵਧੀਆ,
ਹੁਣ ਕਮਰਾ ਸਾਰਾ ਤੇ ਕਰੀਮ ਆ।
ਜਿਹੜਾ ਬਲੈਕ ਤੇ ਕਰੀਮ ਸੀ ਨਾ ਕਮਰਾ, ਉਹ ਵੀ ਸੋਹਣਾ ਲੱਗਣਾ ਸੀ।
ਹਾਂ, ਬਲੈਕ ਨਹੀਂ, ਬਲੈਕ ਨਹੀਂ ਚੰਗਾ।
ਆ ਲੈ ਬਲੈਕ ਤੁਸੀਂ ਚੁੰਨੀ ਲਈ ਉੱਤੇ ਹੁਣੇ ਮਾੜੀ ਆ।
ਉਹ ਭਰਾਵਾ ਨਹੀਂ।
ਬਲੈਕ ਦਾ ਕੋਈ ਨਹੀਂ ਐ ਨੂੰ ਜਦੋਂ ਐ ਚ ਕਰਾਉਣਾ, ਇਹ ਚ ਬਲੈਕ ਦਾ ਕਰਾ ਲਿਓ।
ਨਹੀਂ ਉਹ ਬਲੈਕ ਦਾ ਮੈਂ ਤੇ ਇਸ ਲਈ ਨਹੀਂ ਬਲੈਕ ਦੇ ਅ, ਹੱਕ 'ਚ ਹੈਗਾ, ਕਿਉਂਕਿ ਆਪਣੇ ਅੰਦਰਾਂ 'ਚ ਰੌਸ਼ਨੀ ਘੱਟ ਆਉਂਦੀ ਆ
ਨਹੀਂ
ਫੇਰ ਹਾਂ, ਨਾਲੇ ਤੂੰ ਵੀ ਤੇ ਕਿਹਾ ਸੀ ਵੀ ਆ ਜੇ ਬਲੈਕ ਬਲੈਕ ਕਰਤਾ ਤੇ ਡਾਰਕ ਡਾਰਕ ਜਿਹਾ ਹੋ ਜਾਣਾ ਵਾ।
ਤੇ ਤਾਂ ਕਰਕੇ ਜਿਹੜਾ ਬਲੈਕ ਕਲਰ ਵਾ ਉਹ ਫਿਰ
ਹਾਂ, ਕੰਬੀਨੇਸ਼ਨ ਤੇ ਸੋਹਣਾ ਹੋਇਆ।
ਉਹ ਕੋਈ ਨਹੀਂ, ਜਦੋਂ ਮੈਂ ਬਣਾਇਆ
ਤੇ ਦੂਜੀ ਗੱਲ ਇਹ ਵੀ ਜਿਹੜਾ ਚਾਕਲੇਟੀ ਕਲਰ ਵਾ ਨਾ, ਸਿਰਫ ਬਾਰਡਰ ਭਰਿਆ, ਬਾਕੀ ਤੇ ਸਾਰਾ ਸਕਿਨ ਕਲਰ ਵਾ।
ਹੂੰ ਆਓ ਬਾਕੀ ਕੋਈ ਨਹੀਂ, ਜਦੋਂ ਮੈਂ ਆਪਣਾ ਕਮਰਾ ਬਣਾਇਆ ਉਦੋਂ ਮੈਂ ਆਪਣੀ ਮਰਜ਼ੀ ਕਰ ਲੂੰ, ਉਦੋਂ ਮੈਂ ਜਿਹੜਾ ਮਰਜ਼ੀ ਰੰਗ ਲਵਾ ਲੂੰ। ਖੱਟੇ ਰੰਗ ਦਾ ਬੂਹਾ ਲਵਾਉਣਾ ਮੈਂ,
ਤੂੰ ਲਾਲ ਲਵਾਵੀਂ ਕਿ ਲਾਲ?
ਖੱਟਾ ਕਿਹੜਾ ਮਾੜਾ ਖੱਟਾ, ਕੇਸਰੀ ਕੇਸਰੀ ਨਿਸ਼ਾਨ ਆ ਖੱਟਾ।
ਖੱਟੇ ਰੰਗ ਦਾ। ਨਹੀਂ ਤੁਸੀਂ ਉਹ ਬੰਨੇ ਨੂੰ ਲੈ ਗਏ ਆ, ਪਰ ਖੱਟੇ ਰੰਗ ਦਾ ਬੂਹਾ ਥੋੜੀ ਚੰਗਾ ਲੱਗਦਾ ਵਾ।
ਕੀ ਪਰ ਰੰਗ ਤੇ ਕੇਸਰੀ ਆ ਨਾ,
ਉਹ ਕੇਸਰੀ ਰੰਗ ਹੋਰ ਹੁੰਦਾ, ਖੱਟਾ ਹੋਰ ਹੁੰਦਾ ਵਾ।
ਖੱਟਾ ਹੋਰ, ਖੱਟਾ
ਕੇਸਰੀ ਕਹਿ ਦਿੰਦੇ ਖੱਟੇ ਨੂੰ।
ਨਹੀਂ ਖੱ ਖੱਟੇ ਰੰਗ ਦਾ ਬੂਹਾ ਲਵਾਉਣਾ, ਖੱਟੇ ਰੰਗ ਦਾ ਬੂਹਾ, ਲਾਲ ਬਾਰੀਆਂ, ਹਰੇ ਰੰਗ ਦੇ ਡਰਾ, ਸਾਰੇ ਰੰਗ ਰੇਨਬੋ ਬਣਾ ਦੇਣਾ ਕਮਰੇ ਨੂੰ ਆਪਾਂ।
ਆ ਹੁੰਦਾ ਵਾ, ਆ ਖੱਟਾ ਹੁੰਦਾ। ਹਾਂ,
ਤੇ ਬਾਕੀ ਜਿਹੜੇ ਸਵਾਲ ਜਵਾਬ ਹੁੰਦੇ ਆ ਨਾ, ਹਾਂਜੀ ਕੀ ਗੱਲ ਲੱਗੇ?
ਚਲ ਕੋਈ ਨਹੀਂ, ਚੱਲ ਕਰ ਲਾ ਫਿਰ ਮੈਂ।
ਮੈਂ ਜਿਹੜੇ ਸਵਾਲ ਜਵਾਬ ਹੁੰਦੇ ਆ ਨਾ, ਉਹ ਮੋਸਟਲੀ ਆਪਾਂ ਕੋਸ਼ਿਸ਼ ਕਰਾਂਗੇ ਕਿ ਲਾਈਵ ਹਫਤੇ ਬਾਅਦ ਹੋਇਆ ਕਰੇ।
ਹਾਂ, ਬਾਕੀ ਸੂਟਾਂ ਦਾ ਅੱਗੇ ਵੀ ਮੈਂ ਦੱਸਿਆ ਵਾ ਕਿ ਅਸੀਂ ਅੰਮ੍ਰਿਤਸਰੋਂ ਆਟਾ ਮੰਡੀ ਤੋਂ ਜ਼ਿਆਦਾ ਸੂਟ ਵਰਕ ਕਰਵਾਈਦੇ ਆ।
ਹੂੰ
ਤੇ ਇਹ ਇੱਕ ਦੋ ਮੇਰੀ ਭਣੇਵੀਂ ਦੀ ਬੁਟੀਕ ਸੀ ਤੇ ਉਹਦੇ ਕੋਲ ਵੀ ਮੈਂ ਕਰਵਾਏ ਸੀ, ਤੇ ਸ਼ਾਇਦ ਉਹਨੇ ਤੇ ਹੁਣ ਬੰਦ ਹੀ ਕਰਤੀ ਆ।
ਬਾਕੀ ਨਾ ਚਲੋ ਜੇ ਕੋਈ ਵੀ ਵਲੌਗ ਆ ਜਾਂ ਜਿੱਥੇ ਵੀ ਜਾਈਦਾ ਵਾ, ਉਹਦੀ ਇਨਫੋਰਮੇਸ਼ਨ ਹਮੇਸ਼ਾ ਦਈਦੀ ਆ, ਤੇ ਫੇਰ ਵੀ ਉਹ ਵਲੌਗ ਜਾਂ ਤੇ ਪਤਾ ਨਹੀਂ ਸਾਰਾ ਨਹੀਂ ਵੇਖਦੇ, ਗਾਂਹ ਪਿਛਾਂਹ ਕਰਕੇ ਵੇਖ ਲੈਂਦੇ ਆ।
ਹਾਂ
ਤੇ
ਹਾਂ, ਤੇ ਬਾਕੀ ਜਿਹੜੇ ਸੂਟਾਂ ਦੇ ਵਰਕ ਦੀ ਗੱਲ ਵਾ, ਉਹ ਤੇ ਹੁਣ ਤੁਸੀਂ ਵਿਆਹ 'ਚ ਹੀ ਵੇਖੋਗੇ, ਪਹਿਲਾਂ ਤੇ ਵਿਖਾਉਣੇ ਨਹੀਂ ਆ।
ਏ ਮੰਮੀ ਰਿਵੀਲ ਨਹੀਂ ਕਰਦੀ ਵੀ ਮੇਰੇ ਸੂਟ ਨਾਲ ਪਤਾ ਲੱਗ ਜਾਣਗੇ ਇਹਨੂੰ।
ਆਹੋ।
ਰਿਵੀਲ ਨਹੀਂ ਕਰਨਾ ਵੀ ਜੋ ਜੋ ਠੀਕ ਆ, ਚਲੋ ਸਾਨੂੰ ਕੋਈ ਪਤਾ ਵੀ ਨਹੀਂ ਅਸੀਂ ਕੀ ਬਣਾਉਣਾ ਵਾ। ਤੇ ਮੰਮੀ ਆਂਦੀ ਵੀ ਮੈਂ ਨਹੀਂ ਕਢਾਈਆਂ ਰਿਵੀਲ ਕਰਨੀਆਂ, ਕੀ ਬਣਾਉਣਾ, ਕੀ ਕਿਹੋ ਜੀ ਬਣਾਈ, ਕਿਹੋ ਜੀ ਨਹੀਂ ਬਣਾਈ, ਇਹ ਵਿਆਹ ਤੇ ਵੇਖੋਗੇ ਤੁਸੀਂ।
ਇਹ ਇਹ ਲੀਕ ਹੋ ਜਾਂਦਾ ਵਾ ਕਮੀ।
ਤੇ ਤੁਸੀਂ ਕੀ ਤੁਸੀਂ ਕੀ ਪਾਉਣਾ ਵਾ?
ਮੈਂ ਤੇ ਪਾਉਣਾ ਪਜਾਮਾ ਕੁੜਤਾ।
ਤੇ ਤੁਸੀਂ ਸਕ੍ਰਿਪਟ ਲੀਕ ਕਰ ਵੀ ਦਿੱਤੀ ਪਜਾਮੇ ਚਾਦਰ ਕੁੜ
ਹਾਂ ਤੇ ਮੈਂ ਮੈਨੂੰ ਮੈਨੂੰ ਨੀ ਕੋਈ ਆਪਾਂ ਤੇ ਆਪਾਂ ਤੇ ਪਹਿਲਾਂ ਜਿੱਦਾਂ ਦਾ ਪਾਉਂਦੇ, ਹੁਣ ਵੀ ਉਦਾਂ ਦਾ ਪਾਉਣਾ।
ਮੈਂ ਕਹਿੰਦਾ ਚਾਦਰ ਕੁੜਤਾ ਨਾ ਲਾਈ ਯਾਰ,
ਲੈ, ਚਾਦਰ ਬੜੀ ਲੱਗਦੀ।
ਚਾਦਰ ਕੁੜਤੇ ਨਹੀਂ ਆਉਂਦਾ ਲੱਭਦੇ,
ਪਾਪਾ ਲਾਉਂਦਾ ਹੁੰਦਾ ਸੀ।
ਉਹ ਸਮੇਂ ਲੰਘ ਗਏ ਹੁਣ
ਸਮੇਂ ਲੰਘ ਗਏ ਚਾਦਰ ਕੁੜਤਿਆਂ ਦੇ।
ਪਾਪਾ ਪਾਪਾ ਹੁਣ ਹਟਿਆ ਆਪਣਾ ਚਾਦਰ ਲਾਉਣਾ, ਨਹੀਂ ਤਾਂ ਚਾਦਰ ਕੁੜਤਾ ਬੜਾ ਫੱਬਦਾ ਹੁੰਦਾ ਸੀ।
ਭਰਾਵਾ, ਹੁਣ ਸਮੇਂ ਲੰਘ ਗਏ।
ਕਾਲੇ ਰੰਗ ਦਾ ਚਾਦਰ ਕੁੜਤਾ ਲਾ ਕੇ, ਕੈਂਠਾ ਪਾ ਕੇ ਡੈਡੀ ਨੂੰ ਤੇ ਤੁਰਨੇ।
ਡੈਡੀ ਦਾ ਵਿਆਹ ਵਾ?
ਤੇ ਲੈ ਵਿਆਹ ਵੀ ਤੇ ਹੋਇਆ, ਚਾਦਰ ਕੁੜਤਾ ਤੇ ਵਿਆਹ ਤੇ ਵੀ ਨਹੀਂ ਡੈਡੀ ਪਾਇਆ।
ਉਦੋਂ ਵਿਆਹ ਤੇ ਉਦੋਂ ਚਾਦਰ ਕੁੜਤਾ ਥੋੜੀ, ਉਦਾਂ ਉਦਾਂ ਬਥੇਰਾ ਪਾਉਂਦੇ ਰਹੇ ਆ, ਟਰੱਕ ਤੇ ਪਾਉਂਦੇ ਰਹੇ ਬੜਾ ਚਿਰ।
ਨਹੀਂ, ਉਹ ਤਾਂ ਮਗਰੋਂ ਤੇ ਪਾਇਆ ਵਾ, ਓਦਾਂ ਪਾਉਂਦੇ ਰਹੇ ਆ। ਹੂੰ। ਓਦਾਂ ਤੇ ਪਾਉਂਦੇ।
ਉਹ ਤੇ ਤੁਸੀਂ ਉਹ ਦੂਜਾ ਅਹ, ਡੱਬੀਆਂ ਜਿਹਾ ਵਾਲਾ ਬੰਨ੍ਹਦੇ ਹੁੰਦੇ ਸੀ ਨਾ, ਜਿਹੜਾ ਓਰੀਜਨਲ ਫੀਲਿੰਗ ਪੰਜਾਬੀਆਂ ਵਾਲੀ ਪੂਰੀ, ਉਹ ਪਾਪਾ ਬੰਨ੍ਹਦਾ ਹੁੰਦਾ ਹੈ ਹਨਾ।
ਹੂੰ।
ਨਹੀਂ, ਅਸੀਂ ਵੀ ਬਣਾਏ ਗਏ ਕਾਲਾ ਚਿੱਟਾ ਡੱਬੀਆਂ ਵਾਲਾ, ਇੱਕ ਵਾਰੀ ਮੈਂ ਬਣਾਇਆ ਸੀ।
ਕਿੰਨੇ ਸਾਲ ਹੋ ਗਏ ਮੰਮੀ ਵਿਆਹ ਨੂੰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਮੰਮੀ ਕਿੰਨਾ ਵਲੌਗ ਬਾਅਦ ਚ ਵੇਖ ਲਿਓ।
ਹਾਂ। ਹਾਂ।
ਕਿੰਨੇ ਸਾਲ ਹੋ ਗਏ ਵਿਆਹ ਨੂੰ ਤੁਹਾਡੇ ਨੂੰ?
ਸਾਡੇ ਵਿਆਹ ਨੂੰ
ਛੱਤੀ ਸਾਲ, ਛੱਤੀ ਛੱਤੀ
ਬਸ ਹਿਸਾਬ ਲਾ ਲਓ ਵੀ ਹੁਣ ਹੁਣ ਚੇਤਾ ਚੂਤਾ ਭੁੱਲਣ ਲੱਗ ਪਿਆ ਵਾ।
ਛੱਤੀ ਸਾਲ।
ਬਸ ਛੱਤੀ ਸਾਲ ਹੋਏ ਹਲੇ,
ਹਾਂ, ਪੈਂਤੀ ਛੱਤੀ ਸਾਲ ਹੋ ਗਏ ਆ।
ਪੈਂਤੀ ਛੱਤੀ ਸਾਲ, ਕਾਫੀ ਸਮਾਂ ਹੋ ਗਿਆ।
ਉਨਾਨਵੇਂ ਚ ਹੋਇਆ ਸੀ, ਉਨਾਨਵੇਂ ਚ।
ਉਨਾਨਵੇਂ ਚ।
ਹਾਂ, ਏਟੀ ਨਾਈਨ ਚ ਹੋਇਆ।
ਤੇ ਤੁਹਾਡੇ ਪਾਪੇ ਦਾ ਵਿਆਹ ਕਦੋਂ ਹੋਇਆ ਸੀ ਡੈਡੀ?
ਮੇਰੇ ਭਾਪੇ ਦਾ ਮੈਨੂੰ ਆਪ ਨਹੀਂ ਪਤਾ ਕਦੋਂ ਹੋਇਆ ਸੀ, ਪਾਪਾ ਮੇਰਾ ਬਾਈਆਂ ਸਾਲਾਂ ਦਾ ਹੀ ਹੋਇਆ ਆ।
ਪਾਪੇ ਨੂੰ ਪੁੱਛ ਲਈ, ਪਾਪੇ ਦੇ ਵਿਆਹ ਨੂੰ ਤੇ ਇਹ ਪਾਪੇ ਦੇ ਵਿਆਹ ਨੂੰ ਫਿਰ
ਉਦੋਂ ਪਰ ਭਾਪੇ ਨਹੀਂ ਜਦੋਂ ਜਾਂਦੇ ਸੀ ਨਾ, ਉਦੋਂ ਘੋੜੀਆਂ ਤੇ ਜੰਜਾਂ ਜਾਂਦੀਆਂ ਸੀ। ਬੀਬੀ ਸਾਡੀ ਜਦੋਂ ਆਪਣੇ ਪੇਕੀ ਜਾਂਦੀ ਹੁੰਦੀ ਸੀ, ਘੋੜੀ ਤੇ ਜਾਂਦੀ ਹੁੰਦੀ ਸੀ ਦਾਦੀ ਸਾਡੀ ਦੇ ਨਾਲ, ਘੋੜੀ ਤੇ ਜਾਣਾ ਚੜ੍ਹ ਕੇ, ਤੇ ਆਂਦੇ ਕੱਚੇ ਰਾਹ ਹੁੰਦੇ ਸੀਗੇ
ਯਾਰ ਹੁਣ ਇੱਕ ਗੱਲ ਵਾ ਵੀ ਹੁਣ ਚਲੋ ਜਿਹੜੇ ਜੋ ਜੋ ਮਹਾਰਾਜ ਨੇ ਜੋ ਸਾਧਨ ਦਿੱਤਾ ਹਰ ਕੋਈ ਉੱਤੇ ਜਾਂਦਾ, ਪਰ ਹੁਣ ਅੱਜ ਕੱਲ੍ਹ ਵਿਆਹ ਹੁੰਦੇ ਤੇ ਕੁੜੀਆਂ ਇਹੋ ਹੀ ਕਹਿੰਦੀਆਂ ਕਿ ਕਾਰ ਤੇ ਹੀ ਜਾਣਾ ਵਾ। ਤੇ ਫਿਰ ਪਰ ਆਪਣੀ ਜਗ੍ਹਾ ਉਹ ਸਹੀ ਵੀ ਹੈਗੀਆਂ ਵਾ। ਹੁਣ ਬੀਬੀ ਹੋਣੀ ਸਾਡੀ ਅਹ, ਘੋੜੀਆਂ ਉਦੋਂ ਰੱਖੀਆਂ ਪਾਪੇ ਹੋਣਾ ਨੇ ਉੱਤੇ, ਜੇ ਮਤਲਬ ਘੋੜ ਸਵਾਰੀ ਇੱਕ ਵਧੀਆ ਚੰਗਾ ਸਹਿੰਦਾ ਪਰਿਵਾਰ ਘੋੜਾ ਰੱਖਦਾ ਹੁੰਦਾ ਸੀ ਤੇ ਉਹਦੇ ਤੇ ਜਾਂਦੇ ਹੁੰਦੇ ਸੀ ਹਨਾ।
ਉਦੋਂ ਸਭ ਕੁ ਹੁੰਦੀਆਂ ਘੋੜੀਆਂ।
ਪਰ
ਉਦੋਂ। ਜਾਂਜੀ ਜਾਂਦੇ ਜੰਜੇ ਉਹ ਜਾਂਦਾ ਹੁੰਦਾ ਜਿਹਦੇ ਕੋਲ ਘੋੜੀ ਹੁੰਦੀ ਸੀ।
ਅੱਛਾ।
ਉਹਨਾਂ ਚਿਰ ਜੰਜ ਨਹੀਂ, ਜਿਹਨੇ ਜਾਣਾ ਜੰਜੇ ਆਖਣਾ ਆਪਣੀ ਘੋੜੀ ਤਿਆਰ ਕਰ ਲਓ। ਜਿੱਦਾਂ ਹੁਣ ਮੰਨ ਲਾ ਜੇ ਘਰ ਦੇ ਵਿੱਚ ਚਾਰ ਜੀ ਆ ਤੇ ਜਿੰਨੇ ਜਿੰਨੇ ਜੰਜਾ ਉਹਦੇ ਆਪੋ ਆਪਣੀ ਘੋੜੀ ਹੋਣੀ ਚਾਹੀਦੀ ਸੀ।
ਹੂੰ।
ਪਾਪਾ ਦੱਸਦਾ ਹੁੰਦਾ ਸੀ ਵੀ ਆਪੋ ਆਪਣੀ ਘੋੜੀ ਹੋਣੀ ਤੇ ਜਾਂਜੀ ਉਹ ਤਿਆਰ ਹੁੰਦਾ ਸੀ।
ਅੱਛਾ।
ਹੁਣ ਤੇ ਕੀ ਆ, ਇੱਕ ਕਾਰ ਵਾ ਤੇ ਸਾਰੇ ਨਿਆਣੇ ਚੜ੍ਹ ਜਾਂਦੇ ਆ, ਤੇ ਜੇ ਗੁਆਂਢੀਆਂ ਦੀ ਖਾਲੀ ਆ ਤੇ ਉਹ 'ਚ ਵੀ ਚੜ੍ਹ ਜਾਂਦੇ ਆ। ਹੁਣ ਤੇ ਇੱਦਾਂ ਸਿਸਟਮ ਹੋ ਗਿਆ ਵਾ।
ਨਹੀਂ ਚੱਲ ਉਹ ਤੇ ਖਾਲੀ ਨਹੀਂ, ਹੁਣ ਜਿਹਨੂੰ ਸੱਦਿਆ ਡੈਡੀ ਉਹਨੇ ਤੇ ਜਾਣਾ ਹੀ ਆ ਜਿੱਦਾਂ
ਨਹੀਂ ਆ।
ਨਹੀਂ, ਬ- ਬੱਚਿਆਂ ਦੀ ਗੱਲ ਕਰਦੇ ਆ
ਮਰਜ਼ੀ ਜਾਵੇ। ਹੁਣ ਜਿਹੜੇ ਭੈਣ ਭ-
ਤੇ ਬੱਚੇ ਬੱਚਿਆਂ ਨੇ ਵਿਆਹ ਜਾਣਾ ਨੀ ਦੱਸ।
ਵੀ ਬ- ਵੀ ਜੇ ਗੁਆਂਢੀਆਂ ਦੀ ਆ ਖਾਲੀ ਆ ਤੇ ਉਹ 'ਚ ਵੀ ਚੜ੍ਹ ਜਾਂਦੇ ਆ ਵੀ ਚੱਲ ਕੋਈ ਨਹੀਂ, ਇਹ ਚੱਲੀ ਆ, ਦੋ ਜਣੇ ਆ, ਇਹਨਾਂ ਨਾਲ ਬਹਿ ਜਾਓ।
ਜਿਹੜੇ
ਹੁਣ ਸਿਸਟਮ ਇਦਾਂ ਦਾ ਵਾ।
ਤੇ ਜਿਹੜੇ ਜਿਹੜੇ ਮੇਰੀ ਗੱਲ ਸੁਣੋ, ਹੁਣ ਜਿਹੜੇ ਭੈਣ ਭਰਾ ਨੇ ਜਿਹੜੇ ਭੈਣ ਭਰਾ ਨੂੰ ਸੱਦਿਆ ਵਾ ਤੇ ਉਹਨੇ ਕਿਸੇ ਨਾ ਕਿਸੇ ਤਰੀਕੇ ਜਾਣਾ। ਹੁਣ ਜਾਣ ਵਾਲੇ ਜਿਨ੍ਹਾਂ ਨੇ ਰਿਸ਼ਤੇ ਨਿਭਾਉਣੇ ਆ ਉਹ ਤੇ ਬੱਸਾਂ ਤੇ ਵੀ ਚੱਲ ਜਾਂਦੇ ਆ।
ਮੈਂ ਉਹ ਨਹੀਂ ਨਹੀਂ ਉਹ ਗੱਲ ਨਹੀਂ ਕੀਤੀ, ਗੱਲ ਤੂੰ ਕਰਦਾ ਘੋੜੀਆਂ ਦੀ, ਹੁਣ ਗੱਲ ਹੋ ਗਈ ਕਾਰਾਂ ਦੀ, ਆਹ ਗੱਲ ਕੀਤੀ ਆ ਮੈਂ।
ਮੰਮੀ ਮੈਂ ਮੈਨੂੰ ਚੇਤਾ ਆ ਗਿਆ, ਜੋਗਾ ਮਾਮਾ ਇੱਕ ਵਾਰ ਉੱਥੋਂ ਉਤਰ ਕੇ ਆ ਗਿਆ ਸੀ ਨਾ, ਕਿ ਕਿੱਥੇ ਗਏ ਸੀਗੇ?
ਉਹਦਾ
ਉਦੋਂ ਨਾ ਮੇਰੀ ਗੱਲ ਸੁਣ,
ਟੋਲ ਪਲਾਜ਼ੇ ਤੇ ਉਤਰ ਕੇ ਆ ਗਿਆ ਤਾਂ ਮੈਂ ਨਹੀਂ ਜਾਣਾ, ਜਾਓ ਤੁਸੀਂ।
ਉਹਦਾ ਵਾ ਜੱਸ ਦੇ ਵੱਡੇ ਮੁੰਡੇ ਦਾ
ਮੇਰੀ ਗੱਲ ਸੁਣ,
ਹਾਂ।
ਪ੍ਰੋਗਰਾਮ।
ਜਦੋਂ ਨਾ ਭਾਊ ਸੱਤੇ ਦਾ ਵਿਆਹ ਸੀ ਤੇ ਉਦੋਂ ਜਾਂਦੀਆਂ ਹੁੰਦੀਆਂ ਸੀਗੀਆਂ ਕ- ਦੂਜੀਆਂ ਉਹ ਟੈਕਸੀਆਂ ਹੁੰਦੀਆਂ ਸੀਗੀਆਂ ਪੁਰਾਣੀਆਂ ਟੈਕਸੀਆਂ ਹੁੰਦੀਆਂ ਸੀ, ਤੇ ਉਦੋਂ ਨਾ ਨਿਆਣਿਆਂ ਨੂੰ ਨਹੀਂ ਖੜਦੇ ਹੁੰਦੇ, ਤੇ ਅਸੀਂ ਨਿੱਕੇ ਨਿੱਕੇ ਹਾਂ, ਤੇ ਮੈਂ ਨਾ ਤਾਇਆ ਮੋਹਨ ਤੋਂ ਮਗਰ ਬੈਠਾ ਵਿੱਚ ਟੈਕਸੀ ਦੇ ਵਿੱਚ, ਤੇ ਮੈਂ ਜਾ ਕੇ ਤੇ ਉਹਦੀ ਚਾਦਰ ਦੇ ਹੇਠਲੇ ਬੰਨੇ ਲੁਕ ਗਿਆ, ਥਾਂ ਨਿੱਕਾ ਜਿਹਾ ਅਸੀਂ ਥੱਲੇ ਵੜ ਗਿਆ।
ਹੂੰ। ਅੱਛਾ। ਹੂੰ। ਹਾਂ। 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 ਹਾਂ।
ਤੇ ਉੱਥੇ ਜਾ ਕੇ ਪਤਾ ਲੱਗਾ ਜਦੋਂ ਆਂਦੇ ਓਏ ਆ ਵੀ ਆ ਗਿਆ, ਓਏ ਆ ਵੀ ਆ ਗਿਆ ਜੀ ਮੇਰੇ ਵੱਲੋਂ, ਤੇ ਤੂੰ ਵੀ ਆ ਗਿਆ, ਤੂੰ ਵੀ ਆ ਗਿਆ। ਮੈਂ ਆਹੋ, ਮੈਂ ਕਿੱਥੇ ਤੂੰ? ਮੈਂ ਤਾਏ ਦੇ ਕੋਲ ਹੀ।
ਤਾਏ ਬਾਪੂ ਆਂਦੇ ਨੇ ਤਾਏ ਮੋਹਨ ਸੋਨੂੰ ਆਖਣਾ ਮੈਂ ਬਾਪ ਉਹਦੇ ਲਾ ਕੇ ਬੈਠਾ ਸੀ।
ਤੁਸੀਂ ਬ ਤੁਸੀਂ ਬੜੇ ਸ਼ੈਤਾਨ, ਫਿਰ ਤੁਸੀਂ ਚੋਰੀ ਚੋਰੀ ਚੱਲ ਜਾਂਦੇ ਰਹੇ। ਇੱਧਰ ਹਾਰੀ ਕਹਿੰਦੇ ਮੰਮੀ ਸਾਡੀ ਨੇ ਛਿੱਲ ਘੱਤਣਾ ਏ, ਲੱਭ ਲੱਭ ਕੇ ਛਿੱਲਣਾ ਏ।
ਨਹੀਂ ਉਦੋਂ
ਮੰਮੀ ਉਹਦਾ ਡੈਡੀ ਵਿਚਾਰੇ ਨੇ ਉਹਨੂੰ ਕਦੀ ਕੁਛ ਨਹੀਂ ਕਿਹਾ, ਤੁਸੀਂ ਬਹੁਤ ਝੰਬਿਆ ਸਾਨੂੰ ਸਾਰਿਆਂ ਨੂੰ ਨਾ।
ਅੱਜ ਪਤਾ ਕਦੋਂ ਗੁੱਸਾ ਸੀ ਤੇਰੇ ਤੇ ਸਾਨੂੰ?
ਕਿਹੜੀ ਗੱਲੋਂ?
ਤੂੰ ਕਦੋਂ ਦਾ ਗਿਆ ਤੇ ਕਦੋਂ ਤੂੰ ਆਇਆ ਤੂੰ।
ਯਾਰ ਹੁਣ ਤੁਹਾਨੂੰ ਮੈਂ ਦੱਸ ਕੇ ਗਿਆ ਸੀ ਵੀ ਦੂਰ ਵਾਗਾ ਤੇ।
ਉਧਰ ਵੀ ਸੁਣ ਲਓ ਵਿਚਾਰੇ।
ਉਹ ਆ ਜਾ, ਆ ਜਾ।
ਉਹ ਕੀ ਗੱਲ ਆ? ਮੈਂ ਲਿਆਉਣਾ ਉਹਨੂੰ ਘੇਰ ਕੇ। ਹਾਂ।
ਇੱਕ ਤੇ ਇਹਦਾ ਨਹੀਂ ਜੀ ਲੱਗਦਾ ਅੰਦਰ। ਉਰੇ ਆ, ਉਰੇ ਆ, ਕਿੱਥੇ ਗਿਆ? ਡੈਡੀ ਦੇ ਤੇ ਮਗਰ ਉਸੇ ਵੇਲੇ ਤੁਰ ਪੈਂਦਾ।
ਆਏ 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 ਆਏ, ਹਾਂ ਕੀ ਆ?
ਲੈ।
ਰੈਂਗੋ, ਓ ਰੈਂਗੋ। ਫਿਰ।